ਛੇ ਸਾਲ ਦੀਆਂ ਬੱਚੀਆਂ ਨੂੰ ਪੀਰੀਅਡਸ ਆਉਣ ਦੇ ਉੱਤੇ ਉਮਰ ਤੋਂ ਵੱਡੇ ਦਿਖਣ ਦੇ ਕੀ ਕਾਰਨ ਨੇ? ਕੀ ਇਹ ਚਿੰਤਾ ਵਾਲੀ ਗੱਲ ਹੈ? ਗੱਲਬਾਤ ਸਾਂਝੀ ਕਰ ਰਹੇ ਹਾਂ Deepali Jagtap ਤੇ Sushila Singh ਉਹਨਾਂ ਦੀ ਕਲਮ ਦੇ ਵਿੱਚੋਂ ਬੀ ਬੀ ਸੀ ਤੋਂ, ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ। ਮੇਰੇ ਛੇ ਸਾਲ ਦੀ ਧੀ ਦੇ ਵਿੱਚ ਕਈ ਸਰੀਰਕ ਬਦਲਾਅ ਹੋ ਰਹੇ ਨੇ। ਉਸ ਦੇ ਵਿੱਚ ਇੰਨੀ ਛੋਟੀ ਉਮਰ ਦੇ ਵਿੱਚ ਆ ਰਹੇ ਬਦਲਾਅ ਦੇਖ ਕੇ ਮੈਂ ਡਰ ਗਈ ਸੀ। ਉਸ ਨੂੰ ਹਰ ਗੱਲ ਦੇ ਉੱਤੇ ਗੁੱਸਾ ਆਉਣ ਲੱਗ ਪਿਆ ਸੀ। ਇਹ ਬਦਲਾਅ ਮੈਨੂੰ ਚਿੰਤਾ ਦੇ ਵਿੱਚ ਪਾ ਰਹੇ ਸਨ, ਕਿਉਂਕਿ ਉਹ ਹਾਰਮੋਨਸ ਜਿਹੜੇ ਚੇਂਜ ਹੁੰਦੇ ਨੇ ਉਹਦੇ ਕਰਕੇ ਗੁੱਸੇਲਾ ਬੰਦਾ ਹੁੰਦਾ ਹੈ, ਚਾਹੇ ਉਹ ਮੁੰਡਾ ਹੈ ਤੇ ਚਾਹੇ ਔਰਤ ਹੈ, ਕੁੜੀ ਹੈ। ਇਹ ਬੋਲ ਮਹਾਰਾਸ਼ਟਰ ਦੇ ਸਤਾਰਾਂ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਰਹਿਣ ਵਾਲੀ ਅਰਚਨਾ, ਬਦਲਿਆ ਹੋਇਆ ਨਾਮ ਹੈ, ਉਹ ਦੱਸਦੇ ਨੇ। ਅਰਚਨਾ ਦਾ ਪਤੀ ਪੇਸ਼ੇ ਤੋਂ ਕਿਸਾਨ ਹੈ। ਉਹ ਆਪਣੇ ਖੇਤ ਦੇ ਵਿੱਚ ਬਣੇ ਛੋਟੇ ਜਿਹੇ ਘਰ 'ਚ ਰਹਿੰਦੇ ਨੇ। ਉਹਨਾਂ ਦੇ ਦੋ ਬੱਚੇ ਨੇ, ਇੱਕ ਪੁੱਤਰ ਤੇ ਇੱਕ ਧੀ। ਬੱਚਿਆਂ ਦੇ ਵਿੱਚੋਂ ਧੀ ਵੱਡੀ ਹੈ। ਜਦੋਂ ਅਰਚਨਾ ਨੂੰ ਉਹਨਾਂ ਦੀ ਛੇ ਸਾਲ ਦੀ ਬੇਟੀ ਆਪਣੀ ਉਮਰ ਤੋਂ ਵੱਡੀ ਦਿਖਣ ਲੱਗ ਪਈ ਤਾਂ ਉਹਨਾਂ ਨੇ ਬੇਟੀ ਨੂੰ ਡਾਕਟਰ ਦੇ ਕੋਲ ਲਿਜਾਣ ਦਾ ਫੈਸਲਾ ਲੈ ਲਿਆ। ਦਿੱਲੀ ਦੇ ਵਿੱਚ ਰਹਿਣ ਵਾਲੀ ਰਾਸ਼ੀ ਵੀ ਆਪਣੀ ਬੇਟੀ ਦੇ ਸਰੀਰ ਦੇ ਵਿੱਚ ਅਜਿਹੇ ਕਈ ਬਦਲਾਅ ਦੇਖ ਰਹੀ ਸੀ, ਪਰ ਉਹ ਉਹਨਾਂ ਨੂੰ ਆਮ ਸਮਝ ਰਹੇ ਸਨ। ਉਹ ਆਪਣੀ ਚਾਲੀ ਕਿੱਲੋ ਦੀ ਛੇ ਸਾਲਾਂ ਦੀ ਧੀ ਨੂੰ ਤੰਦਰੁਸਤ ਬੱਚਾ ਮੰਨਦੀ ਸੀ, ਪਰ ਇੱਕ ਦਿਨ ਅਚਾਨਕ ਰਾਸ਼ੀ ਦੀ ਬੇਟੀ ਨੇ ਖੂਨ ਵਹਿਣ ਦੀ ਸ਼ਿਕਾਇਤ ਕੀਤੀ। ਡਾਕਟਰ ਦੇ ਕੋਲ ਜਾ ਕੇ ਪਤਾ ਲੱਗਿਆ ਕਿ ਉਹਨਾਂ ਦੀ ਛੇ ਸਾਲ ਦੀ ਧੀ ਦੇ ਪੀਰੀਅਡ ਸ਼ੁਰੂ ਹੋ ਗਏ ਨੇ। ਸਾਡੇ ਲਈ ਮੰਨਣਾ ਔਖਾ ਸੀ, ਕੋਈ ਯਕੀਨ ਨਹੀਂ ਕਰ ਸਕਦਾ, ਕਿਉਂਕਿ ਨਾਰਮਲੀ ਬਾਰਾਂ ਤੇਰਾਂ ਤੇਰਾਂ ਚੌਦਾਂ ਸਾਲ ਦੱਸੇ ਜਾਂਦੇ ਨੇ। ਰਾਸ਼ੀ ਕਹਿੰਦੇ ਨੇ ਕਿ ਸਾਡੇ ਲਈ ਇਹ ਸਵੀਕਾਰ ਕਰਨਾ ਬਹੁਤ ਮੁਸ਼ਕਲ ਗੱਲ ਸੀ। ਮੇਰੀ ਧੀ ਸਮਝ ਨਹੀਂ ਪਾ ਰਹੀ ਸੀ ਕਿ ਉਸ ਦੇ ਨਾਲ ਹੋ ਕੀ ਰਿਹਾ ਹੈ। ਇਸ ਦੇ ਨਾਲ ਹੀ ਸਥਾਨਕ ਡਾਕਟਰ ਨੇ ਅਰਚਨਾ ਨੂੰ ਗਾਇਨੀਕੋਲੋਜਿਸਟ ਜਿਹੜੇ ਡਾਕਟਰ ਨੇ ਸਪੈਸ਼ਲਿਸਟ ਦੇ ਨਾਲ ਸਲਾਹ ਕਰਨ ਦਾ ਸੁਝਾਅ ਦੇ ਦਿੱਤਾ। ਮਦਰਹੁੱਡ ਹਸਪਤਾਲ ਪੂਨੇ ਦੇ ਡਾਕਟਰ ਸੁਸ਼ੀਲ ਗਰੁੜ ਜਿਹੜੇ ਨੇ ਵਿੰਗ ਕਮਾਂਡਰ ਕਹਿੰਦੇ ਨੇ, ਜਦੋਂ ਅਰਚਨਾ ਆਪਣੀ ਧੀ ਨੂੰ ਸਾਡੇ ਕੋਲ ਲੈ ਕੇ ਆਉਂਦੀ ਹੈ, ਜਾਂਚ ਤੋਂ ਬਾਅਦ ਅਸੀਂ ਪ- ਇਹ ਦੇਖਦੇ ਹਾਂ ਕਿ ਉਸ ਦੇ ਵਿੱਚ ਪਿਊਬਰਟੀ ਦੇ ਸਾਰੇ ਲੱਛਣ ਸਨ। ਉਸ ਦੇ ਸਰੀਰ ਦੀ ਬਣਤਰ ਚੌਦਾਂ ਪੰਦਰਾਂ ਸਾਲ ਦੀ ਕੁੜੀ ਵਰਗੀ ਸੀ ਤੇ ਉਸ ਨੂੰ ਕਿਸੇ ਵੀ ਸਮੇਂ ਮਹਾਮਾਰੀ ਮਾਹਵਾਰੀ ਜਿਹੜੀ ਹੈ ਸ਼ੁਰੂ ਹੋ ਸਕਦੀ ਸੀ। ਪਿਊਬਰਟੀ ਯਾਨੀ ਕਿ ਉਹ ਸਮਾਂ ਜਦੋਂ ਕੁੜੀ ਜਾਂ ਮੁੰਡੇ ਵਿੱਚ ਕਿਸ਼ੋਰ ਅਵਸਥਾ ਜਿਹੜੀ ਆਉਂਦੀ ਹੈ, ਟੀਨੇਜਰ ਹੁੰਦੇ ਆ, ਜਿਹੜਾ ਫੇਸ ਦੇ ਉੱਤੇ ਜਿਹੜਾ ਪਿੰਪਲ ਹੁੰਦੇ ਹੈ ਜਾਂ ਹਾਰਮੋਨਸ ਜਿਵੇਂ ਕਿ ਚੇਂਜ ਹੁੰਦੇ ਹੈ, ਤਾਂ ਇੱਕ ਕਹਿ ਸਕਦੇ ਹਾਂ ਕਿ ਜਿਸ ਦੇ ਵਿੱਚ ਉਹ ਸੰਕੇਤ ਦੇਖ ਸਕਦੇ ਹਾਂ ਕਿ ਜਿਹੜੇ ਆਪਣੇ ਨੇ ਕਿ ਜਵਾਨ ਹੋ ਰਹੇ ਨੇ, ਜਵਾਨ ਜਵਾਨੀ ਦੀ ਉਮਰ। ਡਾਕਟਰ ਸੁਸ਼ੀਲ ਗਰੁੜ ਦੱਸਦੇ ਨੇ ਕਿ ਬੱਚੀ ਦੇ ਵਿੱਚ ਹਾਰਮੋਨ ਦਾ ਪੱਧਰ ਉਸਦੀ ਉਮਰ ਦੇ ਨਾਲੋਂ ਤਿੰਨ ਗੁਣਾ ਵੱਧ ਸਨ। ਇਸ ਦੇ ਕਈ ਕਾਰਨ ਹੋ ਸਕਦੇ ਨੇ। ਡਾਕਟਰ ਦਾ ਕਹਿਣਾ ਸੀ ਕਿ ਅਰਚਨਾ ਨੇ ਉਸ ਨੂੰ ਦੱਸਿਆ ਕਿ ਉਸਦੇ ਘਰ ਪੰਜ ਕਿਲੋ ਕੀਟਨਾਸ਼ਕ ਦੇ ਦੋ ਡੱਬੇ ਰੱਖੇ ਹੋਏ ਨੇ। ਇਹ ਸਮਝਣ ਵਾਲੀਆਂ ਗੱਲਾਂ ਦੋਸਤੋ, ਜਿਹੜੀਆਂ ਖਾਦਾਂ ਆਪਾਂ ਪਾ ਰਹੇ ਨਾ, ਇਸੇ ਕਰਕੇ ਮੈਂ ਰਿਪੋਰਟ ਜਿਹੜੀ ਹੈ ਇਹ ਜਾਣਕਾਰੀ ਸਾਂਝੀ ਕਰ ਰਿਹਾ, ਕਿਉਂਕਿ ਸਾਡੇ ਵੀ ਜਿਹੜੇ ਨੇ ਖਾਸ ਕਰ ਪੰਜਾਬ ਦੇ ਵਿੱਚ, ਜਾਂ ਮੈਂ ਬਾਰ-ਬਾਰ ਉਹ ਗੱਲ ਕਰਦਾ ਹੁੰਦਾ, ਕੋਈ ਐਸੀਆਂ ਆਪਣੀ ਐਕਸ ਫਾਈਲ ਨਾਂ ਦੀ ਇੱਕ ਸੀਰੀਜ਼ ਹੈ, ਬੜੀ ਪੁਰਾਣੀ ਹੈ, ਵੀਹ ਬਾਈ ਸਾਲ ਪੁਰਾਣੀ ਹੋਣੀ ਹੈ। ਉਹਦੇ ਵਿੱਚ ਇਹ ਚੀਜ਼ਾਂ ਦਰਸਾਈਆਂ ਗਈਆਂ ਸੀ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਜੋ ਕੀਟਨਾਸ਼ਕ ਦਵਾਈਆਂ ਦਾ ਵੱਡੇ ਪੱਧਰ ਦੇ ਉੱਤੇ ਛਿਕੜਾ ਛਿੜਕਾਅ ਹੁੰਦਾ ਸੀ, ਉਹ ਕੈਂਸਰ ਦੀ ਪ੍ਰੋਬਲਮ, ਜੋ ਸਾਰੀਆਂ ਸਮੱਸਿਆਵਾਂ ਕਦੇ ਆਪਾਂ ਏਸ਼ੀਆ ਦੇ ਵਿੱਚ ਬਹੁਤ ਘੱਟ ਸੁਣਦੇ ਹੁੰਦੇ ਸੀ, ਅਤੇ ਇਹ ਚੀਜ਼ਾਂ ਹੁਣ ਹੌਲੀ ਹੌਲੀ ਜਿੱਦਾਂ ਉੱਧਰ ਨੂੰ ਵੱਧ ਗਈਆਂ ਅਤੇ ਇੱਧਰ ਘੱਟ ਰਹੀਆਂ ਨੇ। ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਮੁਲਕਾਂ 'ਚ, ਪੱਛਮੀ ਮੁਲਕਾਂ 'ਚ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਸਨ। ਇਹ ਕੀਟਨਾਸ਼ਕ ਜਿਹੜੇ ਨੇ, ਮਤਲਬ ਕਿ ਇੱਕ ਦੋ ਦਿਨ ਦੇ ਵਿੱਚ ਅਸਰ ਨਹੀਂ ਦਿਖਾਉਂਦੇ, ਆਉਣ ਵਾਲੀਆਂ ਨਵੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਦੇ ਵਿੱਚ ਦ- ਅਸਰ ਦਿਖਾਉਣਗੇ, ਕਿਉਂਕਿ ਜਿਹੜਾ ਜੋ ਕੁਝ ਅਸੀਂ ਖਾ ਰਹੇ ਹਾਂ, ਜਿਸ ਵਾਤਾਵਰਨ ਦੇ ਵਿੱਚ ਆਪਾਂ ਰਹਿ ਰਹੇ ਹਾਂ, ਉਹ ਜਿਹੜਾ ਉਹ ਇੱਕ ਰਿਪੋਰਟ ਦੇ ਵਿੱਚ ਇਹ ਵੀ ਦਿਖਾਇਆ ਗਿਆ ਸੀ ਕਿ ਜਿਹੜੇ ਛੋਟੇ-ਛੋਟੇ ਕੀੜੇ ਮਕੌੜੇ ਸੀ ਜਾਂ ਮਿੱਤਰ ਕੀੜੇ ਕਹਿ ਲਓ ਜਾਂ ਦੁਸ਼ਮਣ ਕੀੜੇ ਜਿਹੜੇ ਨੇ ਖੇਤਾਂ ਦੇ ਵਿੱਚ, ਉਹਨਾਂ ਦਾ ਸਾਈਜ਼ ਵੱਡਾ ਹੋਣ ਲੱਗ ਗਿਆ। ਇਹ ਚੀਜ਼ਾਂ ਵੀ ਉਹਨਾਂ ਨੇ ਜਿਹੜੀਆਂ ਰਿਸਰਚ ਦੇ ਵਿੱਚ ਦਿਖਾਈਆਂ। ਐਕਸ ਫਾਈਲ ਦੀ ਸੀਰੀਜ਼ ਹੈ, ਉਹਦੇ ਵਿੱਚ ਬਹੁਤ ਸਾਰੇ ਵੱਖਰੇ ਵੱਖਰੇ ਏਲੀਅਨਸ ਦੇ ਬਾਰੇ ਜਾਂ ਹੋਰ ਸਾਰੇ ਐਪੀਸੋਡ ਜਿਹੜੇ ਉਹਦੇ ਵਿੱਚ ਵੱਖਰੇ ਵੱਖਰੇ ਤੌਰ 'ਤੇ ਬਣੇ ਹੋਏ ਨੇ, ਅਤੇ ਉਹ ਪਰ ਕਹਿ ਤਾਂ ਦਿੰਦੇ ਆ ਕਿ ਇਹ ਬਸ ਵੈਸੇ ਹੀ ਹੈ, ਇੱਕ ਮਨ ਘੜਤ ਚੀਜ਼ਾਂ ਨੇ, ਪਰ ਕਿਤੇ ਨਾ ਕਿਤੇ ਉਹ ਸੰਕੇਤ ਇਹਨਾਂ ਚੀਜ਼ਾਂ ਦਾ ਜ਼ਰੂਰ ਦਿੰਦੇ ਆ, ਉਹ ਸਮਝਣ ਦੀ ਵੀ ਜ਼ਰੂਰਤ ਹੈ। ਅਰਚਨਾ ਨੇ ਉਸ ਨੂੰ ਦੱਸਿਆ ਕਿ ਡਾਕਟਰ ਦਾ ਕਹਿਣਾ ਹੈ ਕਿ ਅਰਚਨਾ ਨੇ ਦੱਸਿਆ ਕਿ ਘਰ ਦੇ ਜਿਹੜਾ ਹੈ ਉਸਦੇ ਘਰ ਪੰਜ ਕਿਲੋ ਕੀਟਨਾਸ਼ਕ ਦੇ ਦੋ ਡੱਬੇ ਰੱਖੇ ਹੋਏ ਸਨ। ਉਸਦੀ ਧੀ ਇਹਨਾਂ ਦੇ ਆਲੇ ਦੁਆਲੇ ਖੇਡਦੀ ਰਹਿੰਦੀ ਹੈ। ਇਹ ਬੱਚੇ ਦੇ ਹਾਰਮੋਨਸ ਦੇ ਵਿੱਚ ਬਦਲਾਅ ਦਾ ਇੱਕ ਮੁੱਖ ਕਾਰਨ ਹੋ ਸਕਦਾ ਹੈ। ਕੀ ਹੁੰਦੀ ਹੈ ਅਰਲੀ ਪਿਊਬਰਟੀ? ਡਾਕਟਰ ਸੁਸ਼ੀਲ ਗਰੁੜ ਦੱਸਦੇ ਨੇ ਕਿ ਬੱਚਿਆਂ ਦੇ ਸਰੀਰ ਦੇ ਵਿੱਚ ਸਮੇਂ ਤੋਂ ਪਹਿਲਾਂ ਆਉਣ ਵਾਲੀਆਂ ਅਜਿਹੀਆਂ ਤਬਦੀਲੀਆਂ ਨੂੰ ਡਾਕਟਰੀ ਭਾਸ਼ਾ ਦੇ ਵਿੱਚ ਪ੍ਰੀਕੋਸ਼ੀਅਸ ਪਿਊਬਰਟੀ ਜਾਂ ਅਰਲੀ ਪਿਊਬਰਟੀ ਕਿਹਾ ਜਾਂਦਾ ਹੈ। ਜਿੱਦਾਂ ਕਿ ਹੁਣ ਸਾਡੇ ਆਪਾਂ ਗੱਲ ਕਰੀਏ ਕਿ ਜਿਹੜੇ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਜਿਹੜੀ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲਦੀ ਹੈ ਕਿ ਬਹੁਤ ਸਾਰੇ ਐਸੇ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਨਹੀਂ ਹੋ ਰਹੇ, ਉਹ ਜਿਹੜਾ ਟਿਊਬ ਦੇ ਰਾਹੀਂ ਜਾਂ ਉਹ ਸਿਰਾ ਸਾਰਾ ਜਿਹੜਾ ਪ੍ਰੋਸੈਸ ਦੇ ਰਾਹੀਂ ਕਰਵਾ ਰਹੇ ਨੇ, ਉਹਨਾਂ ਦਾ ਕਾਰਨ ਸਭ ਨਾਲੋਂ ਵੱਡਾ ਇਹ ਹੈ ਕਿ ਜਦੋਂ ਅਸੀਂ ਉਹ ਕਿਸਾਨਾਂ ਦੇ ਵਿੱਚ ਵੀ ਦੇਖ ਸਕਦੇ ਹਾਂ, ਵੱਡੇ ਵੱਡੇ ਪਰਿਵਾਰ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਉਹਦੇ ਵਿੱਚ ਜਦੋਂ ਅਸੀਂ ਕੋਈ ਵੀ ਰੇਹ ਸਪਰੇਅ ਕਰਦੇ ਹਾਂ, ਖਾਸ ਕਰ ਕੈਮੀਕਲ ਦੀ, ਨਾ ਤਾਂ ਅਸੀਂ ਕੋਈ ਸੇਫਟੀ ਵਰਤਦੇ ਹਾਂ, ਸਿਰਫ ਕਹਿੰਦੇ ਭਈ ਸਾਨੂੰ ਕਿਹੜਾ ਕੁਝ ਹੋਣ ਲੱਗਾ, ਪਰ ਪਰਨਾ ਜਿਹਾ ਮੂੰਹ ਦੇ ਉੱਤੇ ਲਪੇਟ ਦਿੰਦੇ ਹਾਂ, ਨਾ ਬੂਟ ਪਾਉਂਦੇ ਹਾਂ, ਨਾ ਡਰੈਸ ਪਾਉਂਦੇ ਹਾਂ, ਨਾ ਉਹਦੇ ਉੱਤੇ ਅੱਖਾਂ ਦੇ ਉੱਤੇ ਕੁਝ ਐਨਕਾਂ ਜਾਂ ਉਹਨਾਂ ਨੂੰ ਕਵਰ ਕਰਦੇ ਹਾਂ। ਜੇ ਕਿਤੇ ਮਾੜਾ ਜਿਹਾ ਵੀ ਗੈਸ ਜਾਂ ਗਲਤ ਪਾਣੀ ਪੈ ਗਿਆ ਜਾਂ ਦੋ ਕੈਮ ਕੈਮੀਕਲ ਮਿਕਸ ਹੋ ਗਏ ਤਾਂ ਅੱਖਾਂ ਤੱਕ ਵੀ ਤੁਹਾਡੀਆਂ ਜਾ ਸਕਦੀਆਂ ਨੇ, ਅਤੇ ਜਿਹੜਾ ਤੁਸੀਂ ਫੇਫੜਿਆਂ ਦੇ ਵਿੱਚ ਸਾਹ ਲੈ ਰਹੇ ਹੋ, ਤੁਹਾਡੇ ਫੇਫੜੇ ਤੱਕ ਵੀ ਜਿਹੜੇ ਨੇ ਬਰਨ ਹੋ ਸਕਦੇ ਨੇ, ਜਿੱਦਾਂ ਕਿ ਸੜ ਸਕਦੇ ਨੇ। ਇਹ ਚੀਜ਼ਾਂ ਜਿਹੜੀਆਂ ਨੇ, ਪਰ ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਇਹ ਸਾਨੂੰ ਲੱਗਦਾ ਕਿ ਇੱਕ ਬਸ ਮਾੜੀ ਮੋਟੀ ਚੀਜ਼ ਹੈ। ਡਾਕਟਰ ਸੁਸ਼ੀਲ ਉਹਨਾਂ ਨੇ ਕਿਹਾ ਕਿ ਬੱਚਿਆਂ ਦੇ ਸਰੀਰ ਦੇ ਵਿੱਚ ਸਮੇਂ ਤੋਂ ਪਹਿਲਾਂ ਜੋ ਕੁਝ ਬਣਦਾ ਹੈ, ਜਵਾਨੀ ਜਾਂ ਕਿਸ਼ੋਰ ਅਵਸਥਾ ਦੇ ਦੌਰਾਨ ਸਰਦੀ ਸਰੀਰ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ ਤੇ ਇਸ ਦੇ ਵਿੱਚ ਬੱਚਾ ਆਪਣੇ ਬੱਚੇ ਬਚਪਨੇ ਦੀ ਜਿਹੜੀ ਹੈ ਅਵਸਥਾ ਤੋਂ ਬਾਹਰ ਆ ਕੇ ਕਿਸ਼ੋਰ ਅਵਸਥਾ ਦੇ ਵਿੱਚ ਦਾਖਲ ਹੁੰਦਾ ਹੈ। National Centre for Biotechnology in Information ਜਿਹੜੀ ਹੈ, ਐਨ ਸੀ ਬੀ ਆਈ ਜਿਹੜੀ ਹੈ, ਉਹਦੀ Website ਦੇ ਉਹਦੇ ਮੁਤਾਬਕ ਪਿਊਬਰਟੀ ਇੱਕ ਸਰੀਰਕ ਪ੍ਰਕਿਰਿਆ ਹੈ ਜਿਸ ਦੇ ਵਿੱਚ ਲੜਕੇ ਜਾਂ ਲੜਕੀ ਦੇ ਸਰੀਰ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ, ਉਹਨਾਂ ਦੇ ਜਿਨਸੀ ਅੰਗਾਂ ਦਾ ਵਿਕਾਸ ਹੁੰਦਾ ਹੈ ਤੇ ਉਹ ਪ੍ਰਜਨਨ ਦੇ ਸਮਰੱਥ ਬਣ ਜਾਂਦੇ ਹੈ। Website ਦੇ ਅਨੁਸਾਰ ਜਵਾਨੀ ਲੜਕਿਆਂ ਦੇ ਵਿੱਚ ਅੱਠ ਤੋਂ ਤੇਰ੍ਹਾਂ ਸਾਲ ਅਤੇ ਲੜਕੀਆਂ ਦੇ ਵਿੱਚ ਨੌ ਤੋਂ ਚੌਦਾਂ ਸਾਲ ਦੇ ਵਿਚਕਾਰ ਜਿਹੜੀ ਹੈ ਆਉਂਦੀ ਹੈ ਹੁੰਦੀ ਹੈ। Gynaecologist doctor S N Basu ਦਾ ਕਹਿਣਾ ਕਿ ਮੁੰਡਿਆਂ ਦੇ ਨਾਲੋਂ ਕੁੜੀਆਂ ਦੇ ਵਿੱਚ ਪਿਊਬਰਟੀ ਦੇ ਵਿੱਚ ਪਿਊਬਰਟੀ ਪਹਿਲਾਂ ਆਉਂਦੀ ਹੈ ਕੁੜੀਆਂ ਦੇ ਵਿੱਚ, ਪਰ ਜਦੋਂ ਪਿਊਬਰਟੀ ਦੀ ਉਮਰ ਡਾਕਟਰੀ ਕਿਤਾਬਾਂ ਦੇ ਵਿੱਚ ਦਿੱਤੀ ਗਈ ਹੈ, ਉਮਰ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ, ਤਾਂ ਉਸਨੂੰ ਪ੍ਰੀਕੋਸ਼ੀਅਸ ਪਿਊਬਰਟੀ ਕਹਿਣ ਲੱਗ ਜਾਂਦੇ ਨੇ, ਉਹ ਕਿਹਾ ਜਾਂਦਾ ਹੈ। ਡਾਕਟਰ ਵੈਸ਼ਾਖੀ ਰੁਸਤੇਗੀ ਇੱਕ ਬਾਲ ਰੋਗ ਵਿਗਿਆਨੀ ਨੇ ਤੇ ਐਂਡੋਕਰੀਨੋਲੋਜਿਸਟ ਜੋ ਕਿ ਕਿਸ਼ੋਰ ਦੇ ਵਿੱਚ ਜਿਹੜੇ ਟੀਨੇਜਰ ਲੋਕ ਨੇ, ਬੱਚੇ ਨੇ, ਕਿਸ਼ੋਰਾਂ ਦੇ ਵਿੱਚ ਹਾਰਮੋਨ ਸੰਬੰਧੀ ਵਿਗਾੜਾਂ ਦਾ ਇਲਾਜ ਕਰਦੇ ਨੇ। ਉਹਨਾਂ ਦਾ ਕਹਿਣਾ ਕਿ ਕੁਝ ਸਾਲ ਪਹਿਲਾਂ ਤੱਕ ਅਸੀਂ ਦੇਖਦੇ ਸੀ ਕਿ ਲੜਕੀਆਂ ਦੇ ਵਿੱਚ ਸਰੀਰਕ ਤਬਦੀਲੀਆਂ ਦੇ ਪਹਿਲੇ ਲੱਛਣ ਆਉਣ ਦੇ ਲਗਭਗ ਅਠਾਰਾਂ ਮਹੀਨਿਆਂ ਤੋਂ ਤਿੰਨ ਸਾਲ ਬਾਅਦ ਮਾਹਵਾਰੀ ਸ਼ੁਰੂ ਹੁੰਦੀ ਸੀ, ਜੋ ਹੁਣ ਤਿੰਨ ਚਾਰ ਮਹੀਨਿਆਂ ਦੇ ਵਿੱਚ ਸ਼ੁਰੂ ਹੋਣ ਲੱਗ ਪਈ।
ਉਹ ਦੱਸਦੇ ਨੇ ਕਿ ਹੁਣ ਮੁੰਡਿਆਂ ਦੇ ਵਿੱਚ ਵੀ ਪਿਊਬਰਟੀ ਸ਼ੁਰੂ ਹੋਣ ਤੋਂ ਡੇਢ ਸਾਲ ਬਾਅਦ ਦਾੜ੍ਹੀ ਤੇ ਮੁੱਛਾਂ ਆਉਣ ਲੱਗ ਜਾਂਦੀਆਂ ਨੇ, ਜਦੋਂ ਕਿ ਪਹਿਲਾਂ ਇਸ ਦੇ ਵਿੱਚ ਚਾਰ ਸਾਲ ਦਾ ਸਮਾਂ ਲੱਗ ਜਾਂਦਾ ਸੀ। ਤੇ ਉਹ ਕਹਿੰਦੇ ਨੇ ਕਿ ਫਿਲਹਾਲ ਅਰਚਨਾ ਅਤੇ ਰਾਸ਼ੀ ਦੋਨਾਂ ਦੀਆਂ ਬੇਟੀਆਂ ਦਾ ਇਲਾਜ ਚੱਲ ਰਿਹਾ ਹੈ। ਤੇ ਜੋ ਕੁਝ ਖਾਣਾ ਵੀ ਖਾਂਦੇ ਹਾਂ ਉਹਦੇ ਵਿੱਚ ਜੋ ਖੇਹ ਸੁਆਹ ਪਾਇਆ ਹੋਇਆ, ਕਿੰਨੀਆਂ ਗੈਸਾਂ ਜਾਂ ਹੋਰ ਸਾਰੀਆਂ ਚੀਜ਼ਾਂ ਬਣਾ ਕੇ ਵੀ ਕਰਦੇ ਨੇ ਕਿ ਉਹਨੂੰ ਲੌਂਗ ਟਾਈਮ ਜਿਹੜਾ ਰੱਖਿਆ ਜਾਵੇ, ਡੇਟ ਉਹਦੀ ਐਕਸਪਾਇਰ ਨਾ ਹੋਵੇ ਜਲਦੀ, ਤੇ ਉਹ ਜੋ ਵੀ ਪ੍ਰੋਸੈਸ ਬਣਾਉਂਦੇ ਨੇ ਕਰਦੇ ਨੇ, ਉਹਨਾਂ ਦਾ ਵੀ ਸਾਡੇ ਸਿਹਤ ਦੇ ਉੱਤੇ ਜਿਹੜਾ ਪ੍ਰਭਾਵ ਪੈ ਰਿਹਾ। ਇਹਨਾਂ ਮੁਲਕਾਂ ਦੇ ਵਿੱਚ ਵੀ ਇਹੀ ਹਾਲਾਤ ਨੇ। ਇੱਥੇ ਵੀ ਜਿਹੜਾ ਦੇਖਦੇ ਹਾਂ ਬੱਚੇ ਕੁੜੀਆਂ ਮੁੰਡੇ ਜਿਹੜੇ ਨੇ ਪਹਿਲਾਂ ਹੀ ਜਿਹੜੇ ਨੇ ਜਵਾਨ ਹੋ ਰਹੇ ਨੇ ਤੇ ਉਹਨਾਂ ਦੇ ਕੱਦ ਕਾਠ ਜਿਹੜੇ ਨੇ ਲੰਬੇ ਹੋ ਰਹੇ ਨੇ ਜਾਂ ਉਹ ਡਿਫਰੈਂਸ ਜਿਹੜਾ ਦੇਖਿਆ ਜਾ ਰਿਹਾ। ਕਹਿੰਦੇ ਨੇ ਕਿ ਐਨ ਸੀ ਬੀ ਆਈ ਦੇ ਪ੍ਰਕਾਸ਼ਿਤ ਜਾਣਕਾਰੀ ਦੇ ਅਨੁਸਾਰ ਪਿਊਬਰਟੀ ਦੇ ਕਾਰਨ ਬੱਚਿਆਂ ਦੇ ਵਿੱਚ ਕਈ ਸਰੀਰਕ ਅਤੇ ਭਾਵਨਾਤਮਕ ਤਬਦੀਲੀਆਂ ਆਉਂਦੀਆਂ ਨੇ। ਸਰੀਰ ਦੇ ਵਿੱਚ ਆਈਆਂ ਇਹ ਤਬਦੀਲੀਆਂ ਉਹਨਾਂ ਦੇ ਲਈ ਤਣਾਅ ਦਾ ਕਾਰਨ ਬਣਦੀਆਂ। Indian Council of Medical Research Maharashtra ਦੇ ਚਾਈਲਡ ਹੈਲਥ ਰਿਸਰਚ ਵਿਭਾਗ ਦੇ ਡਾਕਟਰ ਨੇ ਸੁਚਿਤਰਾ ਸੁਰਵੇ ਦਾ ਕਹਿਣਾ ਕਿ ਉਹਨਾਂ ਨੇ ਅਧਿਐਨ ਦੇ ਵਿੱਚ ਇਹ ਦੇਖਿਆ ਕਿ ਸਮੇਂ ਤੋਂ ਪਹਿਲਾਂ ਪਿਊਬਰਟੀ ਦੇ ਮਾਮਲਿਆਂ ਦੇ ਵਿੱਚ ਵਾਧਾ ਹੋਇਆ ਹੈ। I C M R N I R R C H ਦੇ ਦੋ ਹਜ਼ਾਰ ਲੜਕਿਆਂ ਤੇ ਕੀਤੇ ਅਧਿਐਨ ਤੋਂ ਇਹ ਜਿਹੜਾ ਸਾਹਮਣੇ ਆਇਆ ਕਿ ਮਾਤਾ-ਪਿਤਾ ਵੀ ਅਕਸਰ ਪਿਊਬਰਟੀ ਦੇ ਸੰਕੇਤਾਂ ਨੂੰ ਨਹੀਂ ਸਮਝਦੀਆਂ ਨੇ, ਉਹ ਸਮਝਦੇ ਨੇ ਹੋ ਕੀ ਰਿਹਾ ਹੈ। ਵਰਤਮਾਨ ਦੇ ਵਿੱਚ ਇਹ ਸੰਸਥਾ ਨੌ ਸਾਲ ਤੋਂ ਘੱਟ ਉਮਰ ਦੀਆਂ ਲੜਕੀਆਂ 'ਚ ਸਮੇਂ ਤੋਂ ਪਹਿਲਾਂ ਪਿਊਬਰਟੀ ਦੇ ਕਾਰਨਾਂ ਤੇ ਇਸ ਦੇ ਨਾਲ ਜੁੜੇ ਜੋਖਮਾਂ ਦਾ ਅਧਿਐਨ ਕਰ ਰਹੀ ਹੈ। ਡਾਕਟਰਾਂ ਦੇ ਅਨੁਸਾਰ ਲੜਕੀਆਂ ਦੇ ਵਿੱਚ ਸਮੇਂ ਤੋਂ ਪਹਿਲਾਂ ਪਿਊਬਰਟੀ ਦੇ ਕਈ ਕਾਰਨ ਹੋ ਸਕਦੇ ਨੇ। ਡਾਕਟਰ ਪ੍ਰਸ਼ਾਂਤ ਪਾਟਿਲ ਜੋ ਮੁੰਬਈ ਦੇ ਵਿੱਚ ਲੜਕੀਆਂ ਦੇ ਵਿੱਚ ਇਸੇ ਮੁੱਦੇ ਦੇ ਉੱਤੇ ਕੰਮ ਕਰ ਰਹੇ ਨੇ, ਉਹਨਾਂ ਦਾ ਕਹਿਣਾ ਕਿ ਕੀਟਨਾਸ਼ਕ ਦਵਾਈਆਂ ਅਰਚਨਾ ਦੀ ਛੇ ਸਾਲ ਦੀ ਧੀ ਦੇ ਵਿੱਚ ਸਰੀਰਕ ਤਬਦੀਲੀਆਂ ਦਾ ਕਾਰਨ ਹੋ ਸਕਦੀਆਂ ਨੇ। ਹਾਲਾਂਕਿ ਇਹ ਦੁਰਲੱਭ ਕਾਰਨ ਹੋ ਸਕਦਾ ਹੈ। ਜ਼ਹਿਰੀਲੇ ਕੀਟਨਾਸ਼ਕ ਹਾਰਮੋਨਲ ਤਬਦੀਲੀਆਂ ਦੇ ਕਾਰਨ ਅਚਨਚੇਤੀ ਪਿਊਬਰਟੀ ਦਾ ਕਾਰਨ ਬਣ ਸਕਦੇ ਨੇ। ਇਸ ਦੇ ਨਾਲ ਹੀ ਮੁੰਬਈ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਡਾਕਟਰ ਅਵਿਨਾਸ਼ ਭੋਂਡਵੇ ਦਾ ਕਹਿਣਾ ਹੈ ਕਿ ਫਸਲਾਂ ਨੂੰ ਬਚਾਉਣ ਦੇ ਲਈ ਕਈ ਤਰ੍ਹਾਂ ਦੇ ਕੀਟਨਾਸ਼ਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਕੀਟਨਾਸ਼ਕ ਨੱਕ ਅਤੇ ਮੂੰਹ ਦੇ ਰਾਹੀਂ ਸਾਡੇ ਸਰੀਰ ਦੇ ਵਿੱਚ ਦਾਖਲ ਹੋ ਸਕਦੇ ਨੇ। ਕਈ ਕੀਟਨਾਸ਼ਕ ਭੋਜਨ ਦੇ ਰਾਹੀਂ ਵੀ ਸਰੀਰ ਦੇ ਵਿੱਚ ਦਾਖਲ ਹੁੰਦੇ ਹੈ। ਉਹਨਾਂ ਦਾ ਪ੍ਰਭਾਵ ਦਿਮਾਗ ਦੇ ਵਿੱਚ ਮੌਜੂਦ ਗਲੈਂਡ ਦੇ ਉੱਤੇ ਜਿਹੜਾ ਪੈਂਦਾ ਹੈ, ਜੋ ਹਾਰਮੋਨਸ ਨੂੰ ਕੰਟਰੋਲ ਕਰਦੀ ਹੈ, ਜਾਣੀ ਕਿ ਜਿਹੜਾ ਸਾਡਾ ਜਿੱਥੋਂ ਕਹਿ ਸਕਦੇ ਹਾਂ ਥਾਇਰਾਇਡ ਦੀ ਗੱਲ ਆਉਂਦੀ ਹੈ ਨਾ, ਥਾਇਰਾਇਡ ਦਾ ਜਿਹੜਾ ਹੈ ਜੋ ਸਾਡੇ ਸਰੀਰ ਦੇ ਵਿੱਚ ਥੁੱਕ ਹੈ, ਜੀਭ ਦੇ ਉੱਤੇ ਸਲਾਈਵਾ ਬਣਦਾ, ਉਹ ਸਾਰੀਆਂ ਚੀਜ਼ਾਂ ਨੇ, ਇਹੀ ਇਹਦੇ ਨਾਲ ਹੀ ਸਾਰਾ ਕੁਝ ਕੰਟਰੋਲ ਹੁੰਦਾ ਹੈ ਅਤੇ ਉਹਦੇ ਉੱਤੇ ਸਾਡੇ ਜਿਹੜਾ ਸਭ ਤੋਂ ਪਹਿਲਾਂ ਉਹ ਜਿਹੜਾ ਅਸਰ ਕਰਦੀ ਹੈ ਅਤੇ ਉਹਦੇ ਨਾਲ ਸਾਰਾ ਜਿਹੜਾ ਹੋਰਮੋਨ ਸਿਸਟਮ ਹੈ ਉਹ ਜਿਹੜਾ ਡਿਸਟਰਬ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਬਜ਼ੀਆਂ ਨੂੰ ਤੇਜ਼ੀ ਦੇ ਨਾਲ ਉਗਾਉਣ ਜਾਂ ਗਾਵਾਂ ਮੱਝਾਂ ਤੋਂ ਜ਼ਿਆਦਾ ਦੁੱਧ ਲੈਣ ਦੇ ਲਈ ਵੀ ਹਾਰਮੋਨ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਦਾ ਸਰੀਰ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਕਾਰਨ ਬਹੁਤ ਸਾਰੇ ਨੇ ਇਸ ਦੇ ਬਾਰੇ। ਡਾਕਟਰਾਂ ਦਾ ਇਹ ਵੀ ਮੰਨਣਾ ਹੈ ਕਿ ਜਲਦੀ ਆਈ ਪਿਊਬਰਟੀ ਦੇ ਕਈ ਕਾਰਨ ਹੋ ਸਕਦੇ ਹੈ। ਇਸ ਦੇ ਲਈ ਕਿਸੇ ਇੱਕ ਵਿਅਕਤੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਕਿਉਂਕਿ ਅਧਿਐਨ ਅਜੇ ਚੱਲ ਰਹੇ ਨੇ। ਮੁੰਬਈ ਦੇ ਬੀਜੇ ਮੁੰਬਈ ਦੇ ਬੀਜੇ ਵਾਡੀਆ ਹਸਪਤਾਲ ਨੇ ਆਈ ਸੀ ਐਮ ਆਰ ਦੇ ਸਹਿਯੋਗ ਦੇ ਨਾਲ ਸਾਲ ਵੀਹ ਸੌ ਵੀਹ ਦੇ ਵਿੱਚ ਇੱਕ ਕੈਂਪ ਦਾ ਆਯੋਜਨ ਕੀਤਾ ਸੀ। ਇਹ ਕੈਂਪ ਛੇ ਤੋਂ ਨੌ ਸਾਲ ਦੀਆਂ ਲੜਕੀਆਂ ਦੇ ਲਈ ਲਗਾਇਆ ਗਿਆ ਸੀ। ਹਸਪਤਾਲ ਦੇ ਬਾਲ ਚਿਕਿਤਸਾ ਵਿਭਾਗ ਦੇ ਵਿੱਚ ਕੰਮ ਕਰ ਰਹੀ ਡਾਕਟਰ ਸੁਧਾ ਰਾਓ ਕਹਿੰਦੇ ਨੇ ਕਿ ਸੱਠ ਲੜਕੀਆਂ ਜਿਨ੍ਹਾਂ ਦੀ ਉਮਰ ਛੇ ਤੋਂ ਨੌ ਸਾਲ ਦੇ ਵਿਚਕਾਰ ਸੀ, ਸਮੇਂ ਤੋਂ ਪਹਿਲਾਂ ਪਿਊਬਰਟੀ ਦੀ ਪ੍ਰਕਿਰਿਆ ਦੇ ਵਿੱਚੋਂ ਲੰਘ ਚੁੱਕੀਆਂ ਸਨ। ਉਹਨਾਂ ਦੇ ਵਿੱਚੋਂ ਕੁਝ ਨੂੰ ਕਿਸੇ ਵੀ ਸਮੇਂ ਮਾਹਵਾਰੀ ਸ਼ੁਰੂ ਹੋ ਸਕਦੀ ਸੀ। ਉਹ ਦੱਸਦੇ ਨੇ ਕਿ ਮੋਟੇ ਬੱਚਿਆਂ ਦੇ ਵਿੱਚ ਇਹ ਲੱਛਣ ਜ਼ਿਆਦਾ ਪਾਏ ਜਾਂਦੇ ਨੇ। ਕਰੋਨਾ ਦੇ ਦੌਰਾਨ ਸਮੇਂ ਦੇ ਦੌਰਾਨ ਬੱਚਿਆਂ ਦੇ ਵਿੱਚ ਮੋਟਾਪਾ ਵਧਣ ਦੇ ਕਾਰਨ ਇਹ ਸਮੱਸਿਆ ਵੱਧ ਗਈ। ਮੋਟਾਪਾ ਬਹੁਤ ਜ਼ਿਆਦਾ ਟੀਵੀ ਵੀ ਇੱਕ ਕਾਰਨ ਹੋ ਸਕਦਾ ਹੈ। ਡਾਕਟਰਾਂ ਦਾ ਇਹ ਵੀ ਮੰਨਣਾ ਹੈ ਕਿ ਮੋਟਾਪੇ ਤੋਂ ਇਲਾਵਾ ਮੋਬਾਈਲ, ਟੀਵੀ ਜਾਂ ਸਕਰੀਨ ਦੀ ਜ਼ਿਆਦਾ ਵਰਤੋਂ, ਕਸਰਤ ਦੀ ਕਮੀ ਆਦਿ ਵੀ ਇਸ ਦੇ ਕਾਰਨ ਹੋ ਸਕਦੇ ਨੇ। ਡਾਕਟਰ ਐਸ ਐਨ ਬਾਸੂ ਦਾ ਕਹਿਣਾ ਹੈ ਕਿ ਸਮੇਂ ਤੋਂ ਪਹਿਲਾਂ ਜਵਾਨੀ ਦੇ ਕਾਰਨਾਂ ਨੂੰ ਸਮਝਣ ਦੇ ਲਈ ਕਈ ਖੋਜਾਂ ਵੀ ਕੀਤੀਆਂ ਜਾ ਰਹੀਆਂ ਨੇ। ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਕੀਟਨਾਸ਼ਕ ਭੋਜਨ ਦੇ ਵਿੱਚ ਵਰਤੇ ਜਾਣ ਵਾਲੇ ਜਿਹੜੇ ਨੇ ਪ੍ਰੀਜ਼ਰਵਰ, ਪ੍ਰਦੂਸ਼ਣ, ਮੋਟਾਪਾ ਆਦਿ ਬਾਹਰੀ ਕਾਰਨ ਹੋ ਸਕਦੇ ਨੇ। ਇਸ ਤੋਂ ਇਲਾਵਾ ਸਰੀਰ ਦੇ ਵਿੱਚ ਬਹੁਤ ਸਾਰੇ ਐਸੇ ਕੋਡ ਹੈ, ਜਿਵੇਂ ਮੈਂ ਪਿਛਲੇ ਦਿਨਾਂ 'ਚ ਵੀ ਜ਼ਿਕਰ ਕੀਤਾ ਸੀ, ਸਾਡੇ ਮੁਲਕਾਂ 'ਚ ਦੇਖੇ ਜਾ ਸਕਦੇ ਆ E sixty five, E one hundred, E ਜਿਹੜਾ ਇੱਕ ਸੌ ਸੱਠ, ਇੱਦਾਂ ਦੇ ਕਈ ਕੋਡ ਨੇ। ਉਹਨਾਂ ਨੂੰ ਜਦੋਂ ਤੁਸੀਂ ਇੰਟਰਨੈਟ ਦੇ ਉੱਤੇ ਕੋਡ ਪਾਉਂਦੇ ਹੋ ਅਤੇ ਲੱਭੋ ਉਹਦੇ ਉੱਤੇ ਕੀ ਚੀਜ਼, ਇਹਦਾ ਮਤਲਬ ਕੀ ਹੈ, ਕੀ ਸ਼ੈ ਹੈ ਜਿਹੜੀ ਇਹਦੇ ਵਿੱਚ ਪਾਈ ਹੋਈ ਹੈ, ਅਤੇ ਉਹ ਬਹੁਤ ਸਾਰੀਆਂ ਚੀਜ਼ਾਂ ਨੇ। ਉਹ ਭੋਜਨ ਨੂੰ ਜਿਹੜੇ ਰੈਡੀ ਫੂਡ ਆਉਂਦਾ ਹੈ, ਕੁਇਕ ਗਰਮ ਕਰੋ ਮਾਈਕ੍ਰੋਵੇਵ ਦੇ ਵਿੱਚ ਅਤੇ ਚੱਕ ਦਿਓ ਕੰਮ ਨੂੰ, ਅਤੇ ਉਹਨਾਂ ਨੂੰ ਜਿਹੜਾ ਪ੍ਰੀਜ਼ਰਵਰ ਜਾਂ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਨੇ, ਡੇਟਿੰਗ ਐਕਸਪਾਇਰ ਹੋਣ ਵੇ ਨਾ ਜ਼ਿਆਦਾ, ਉਹ ਤੋਂ ਵੱਧ ਤੋਂ ਵੱਧ ਰੱਖਿਆ ਜਾਵੇ। ਇਸੇ ਤਰ੍ਹਾਂ ਮਿਲਕ ਪ੍ਰੋਡਕਟ ਹੋ ਗਏ, ਹੋਰ ਸਾਰੀਆਂ ਚੀਜ਼ਾਂ ਹੋ ਗਈਆਂ, ਬ੍ਰੈਡ ਹੋ ਗਈਆਂ, ਹਰ ਸ਼ੈਅ ਦੇ ਵਿੱਚ ਇਹ ਚੀਜ਼ਾਂ ਪੈਂਦੀਆਂ ਨੇ। ਬਣਿਆ ਬਣਾਇਆ ਤਿਆਰ ਕੀਤਾ ਮੀਟ ਜਿਹੜਾ ਹੈ ਜਾਂ ਪੈਕਡ ਮੀਟ ਜਿਹੜਾ ਕੱਚਾ ਹੀ ਹੈ, ਉਹ ਕਿਤੇ ਜਿਹੜਾ ਬਾਹਰੋਂ ਆਉਂਦਾ ਹੈ, ਉਹਨਾਂ ਦੇ ਉੱਤੇ, ਫਿਸ਼ ਦੇ ਉੱਤੇ, ਹੋਰ ਸਾਰੀਆਂ ਚੀਜ਼ਾਂ ਦੇ ਉੱਤੇ ਚੀਜ਼ਾਂ ਲੱਗਦੀਆਂ ਨੇ।
ਇਸ ਤੋਂ ਇਲਾਵਾ ਸਰੀਰ ਦੇ ਵਿੱਚ ਟਿਊਮਰ ਦੀ ਮੌਜੂਦਗੀ ਜਾਂ ਜੈਨੇਟਿਕ ਵਿਕਾਰ ਵੀ ਸਰੀਰ ਦੀ ਜਿਹੜੀ ਹੈ ਸਰਕੇਡੀਅਨ ਲੈਅ ਨੂੰ ਜਿਹੜਾ ਵਿਗਾੜਦੇ ਨੇ, ਜਿਸ ਦੇ ਕਾਰਨ ਇਹ ਹੋ ਰਿਹਾ ਅਤੇ ਉਹ ਸਾਡਾ ਡੀ ਐਨ ਏ ਦੇ ਵਿੱਚ ਵੀ ਜਿਹੜਾ ਇਫੈਕਟ ਆ ਰਿਹਾ, ਉਹ ਵੀ ਚੇਂਜ ਹੋ ਰਿਹਾ ਹੌਲੀ ਹੌਲੀ ਨਾਲ। ਡਾਕਟਰ ਵਿਸਾਖ ਡਾਕਟਰ ਵਿਸਾਖੀ ਦਾ ਕਹਿਣਾ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਉਹਨਾਂ ਦੀ ਓ ਪੀ ਡੀ ਦੇ ਵਿੱਚ ਹਰ ਰੋਜ਼ ਪੰਜ ਤੋਂ ਛੇ ਛੋਟੀਆਂ ਬੱਚੀਆਂ ਦੇ ਪੀਰੀਅਡਸ ਦੇ ਮਾਮਲੇ ਸਾਹਮਣੇ ਆ ਰਹੇ ਨੇ। ਮੈਨੂੰ ਅਜਿਹੇ ਕੇਸ ਵੀ ਮਿਲਦੇ ਨੇ ਜਿੱਥੇ ਮਾਵਾਂ ਮੈਨੂੰ ਦੱਸਦੀਆਂ ਨੇ ਕਿ ਉਹਨਾਂ ਨੇ ਅਪ੍ਰੈਲ ਦੇ ਵਿੱਚ ਬਦਲਾਅ ਦੇਖਿਆ ਤੇ ਕੁੜੀਆਂ ਨੂੰ ਜੂਨ ਜੁਲਾਈ ਦੇ ਵਿੱਚ ਮਾਹਵਾਰੀ ਆਉਣੀ ਸ਼ੁਰੂ ਹੋ ਗਈ। ਹੁਣ ਲੜਕੀਆਂ ਦੇ ਅਜਿਹੇ ਮਾਮਲੇ ਵੀ ਸਾਹਮਣੇ ਆਉਣ ਲੱਗ ਪਏ ਨੇ। ਉਹ ਕਹਿੰਦੇ ਨੇ ਕਿ ਸਕਰੀਨ ਟਾਈਮ ਵੀ ਅਸਿੱਧੇ ਤੌਰ ਦੇ ਉੱਤੇ ਸਮੇਂ ਤੋਂ ਪਹਿਲਾਂ ਜਵਾਨੀ ਨੂੰ ਪ੍ਰਭਾਵਿਤ ਜਿਹੜਾ ਕਰਦਾ ਹੈ। ਉਹਨਾਂ ਦੇ ਮੁਤਾਬਕ ਦਿਮਾਗ ਤੋਂ ਨਿਕਲਣ ਵਾਲਾ ਜਿਹੜਾ ਹੈ ਮੇਲਾਟੋਨਿਨ ਹਾਰਮੋਨ ਸਾਨੂੰ ਸੌਣ ਦੇ ਵਿੱਚ ਮਦਦ ਕਰਦਾ ਹੈ, ਪਰ ਸਕਰੀਨ ਦਾ ਸਮਾਂ ਜਿਹੜਾ ਵਧਣ ਦੇ ਨਾਲ ਅੱਖਾਂ ਦੇ ਉੱਤੇ ਜਿਹੜਾ ਪੈਂਦਾ ਜੀ ਅਸਰ। ਸਕਰੀਨ ਦਾ ਸਮਾਂ ਵਧਣ ਦੇ ਨਾਲ ਸਲੀਪ ਸਾਈਕਲ ਜਾਣੀ ਕਿ ਜਿਹੜਾ ਸਾਡਾ ਸੌਣ ਦਾ ਸਮਾਂ ਹੈ, ਸਰਕੇਡੀਅਨ ਰਿਦਮ ਦੇ ਵਿੱਚ ਵਿਘਨ ਪੈ ਜਾਂਦਾ ਹੈ, ਕਿਉਂਕਿ ਸਕਰੀਨ ਦੀ ਰੋਸ਼ਨੀ ਇਸ ਦੇ ਸੰਤੁਲਨ ਨੂੰ ਵਿਗਾੜਦੀ ਹੈ। ਇਹ ਹਾਰਮੋਨ ਸਾਡੇ ਜਿਨਸੀ ਹਾਰਮੋਨ ਨੂੰ ਦਬਾਉਣ ਦੇ ਵਿੱਚ ਮਦਦ ਕਰਦਾ ਹੈ, ਪਰ ਮੈਲਾਟੋਨਿਨ ਦੇ ਅਸੰਤੁਲਨ ਦੇ ਕਾਰਨ ਜਿਨਸੀ ਹਾਰਮੋਨ ਜਲਦੀ ਨਿਕਲਦੇ ਨੇ। ਜਿਵੇਂ ਕਿ ਇਨਫ ਬੱਚੇ ਸਲੀਪ ਨਹੀਂ ਰਹਿ ਰਹੇ, ਹੁਣ ਮਤਲਬ ਕਿ ਮੋਬਾਈਲ ਦੇ ਉੱਤੇ ਰਾਤ ਹੀ ਲੱਗੇ ਨੇ, ਪੇਰੈਂਟਸ ਸੌਂ ਗਏ ਨੇ ਪਰ ਉਹ ਗੇਮਾਂ ਖੇਡਦੇ ਨੇ ਜਾਂ ਫਿਰ ਉਹ ਆਪਣਾ ਫੋਨ ਦੇ ਉੱਤੇ ਲੱਗੇ ਨੇ, ਕੋਈ ਦੇਖੀ ਜਾ ਰਹੇ ਨੇ ਅਤੇ ਉਹ ਸੌਣ ਦਾ ਕੋਈ ਸਮਾਂ ਸਥਿਤੀ ਨਹੀਂ ਹੈ ਅਤੇ ਉਹਦੇ ਨਾਲ ਵੀ ਜੇ ਇਨਫ ਨੀਂਦ ਨਹੀਂ ਹੈ, ਜਦੋਂ ਤੁਸੀਂ ਰਾਤ ਨੂੰ ਨਹੀਂ ਸੌਂਦੇ ਤਾਂ ਦਿਨ ਨੂੰ ਫਿਰ ਡਿਸਟਰਬ ਹੁੰਦੇ ਹੋ, ਦਿਨੇ ਸੌਂਦੇ ਹੋ, ਉਹ ਰਿਦਮ ਬਦਲ ਜਾਂਦੀ ਹੈ। ਅਤੇ ਉਹਦੇ ਨਾਲ ਤੁਸੀਂ ਜਿਹੜੇ ਇਹ ਵੀ ਪਿਛਲੇ ਸਮਿਆਂ ਦੇ ਵਿੱਚ ਸਾਂਝੀਆਂ ਕੀਤੀਆਂ ਸੀ ਰਿਪੋਰਟਾਂ ਕਿ ਜਿਹੜੇ ਰਾਤ ਨੂੰ ਸ਼ਿਫਟਾਂ ਲਾਉਂਦੇ ਨੇ, ਕੰਮ ਕਰਦੇ, ਉਹਨਾਂ ਦੀ ਉਮਰ ਘੱਟ ਜਾਂਦੀ ਹੈ। ਜਿਹੜੇ ਦਿਨ ਵੇਲੇ ਕੰਮ ਕਰਦੇ ਨੇ, ਜਿਹੜਾ ਕੁਦਰਤੀ ਤੌਰ ਦੇ ਉੱਤੇ ਜਿਹੜੀ ਡੇ ਨਾਈਟ ਦੀ ਰੋਸ਼ਨੀ ਹੈ, ਰਾਤ ਤਾਂ ਹੀ ਬਣੀ ਹੈ ਸੌਣ ਦੇ ਲਈ, ਜਾਗਣ ਦੇ ਲਈ ਨਹੀਂ। ਦਿਨ ਜਿਹੜਾ ਕੰਮ ਕਰਨ ਦੇ ਲਈ, ਆਪਣੇ ਕੰਮ ਧੰਦੇ ਕਰਨ ਦੇ ਲਈ ਹੈ ਅਤੇ ਰਾਤ ਜਿਹੜਾ ਸੌਣ ਦੇ ਲਈ ਹੈ। ਇਸੇ ਤਰ੍ਹਾਂ ਦਿਨ ਵੇਲੇ ਖਾਣਾ ਹੈ ਅਤੇ ਰਾਤ ਨੂੰ ਕੁਝ ਨਹੀਂ ਖਾਣਾ, ਪਰ ਅਸੀਂ ਰਾਤ ਨੂੰ ਜਿਹੜਾ ਖਾ ਰਹੇ ਹਾਂ ਅਤੇ ਸੌਂ ਰਹੇ ਹਾਂ ਉਹ ਸਾਡੇ ਸਰੀਰਾਂ ਨੂੰ ਲੱਗ ਰਿਹਾ ਅਤੇ ਉਹਦਾ ਸਾਰਾ ਜਿਹੜਾ ਇਹ ਸਾਰੀ ਪ੍ਰਕਿਰਿਆ ਉਹ ਸਾਰਾ ਅਪਸੈਟ ਹੋ ਰਿਹਾ। ਉਹਦੇ ਨਾਲ ਜਿਹੜੇ ਹੋਰਮੋਨਸ ਸਾਡੇ ਨੇ ਜਿਹੜਾ ਖਾਣ ਪੀਣ ਦੇ ਨਾਲ ਜਿਹੜਾ ਅਟੈਚ ਨੇ, ਅਤੇ ਉਹ ਸਾਰਾ ਤਬਦੀਲੀ, ਵੈਦਰ ਦੀ ਤਬਦੀਲੀ, ਖਾਣ ਪੀਣ ਦੀ, ਰਹਿਣ ਸਹਿਣ ਦੀ, ਸੋਣੇ ਦੀ, ਜਾਗਣੇ ਦੀ, ਐਕਸਰਸਾਈਜ਼ ਦੀ, ਹੋਰ ਸਾਰੀਆਂ ਚੀਜ਼ਾਂ ਇਹ ਪ੍ਰਭਾਵ ਪਾਉਂਦੀਆਂ ਨੇ ਸਿੱਧਾ ਸਾਡੇ ਹੋਰਮੋਨਸ ਦੇ ਉੱਤੇ ਅਤੇ ਉਹ ਡਿਸਟਰਬ ਹੋ ਰਹੇ ਨੇ। ਅਤੇ ਜਿਹੜੇ ਫੀਮੇਲ ਹੋਰਮੋਨਸ ਮੈਨਸ ਤੱਕ ਵੀ ਜਿਹੜੇ ਉਹ ਵੀ ਤਬਦੀਲ ਹੋ ਰਹੇ ਨੇ। ਆਈ ਕਿਊ ਆਪਾਂ ਜਿਹੜਾ ਜ਼ਿਕਰ ਕੀਤਾ ਪਹਿਲਾਂ, ਜਿਹੜੇ ਕੁਝ ਜਿਹੜੇ ਨੇ ਆਪਸ ਦੇ ਵਿੱਚ ਜਿਹੜੇ ਸੰਬੰਧ ਬਣਾਉਂਦੇ ਨੇ ਲੋਕ, ਉਹਨਾਂ ਦਾ ਜ਼ਿਕਰ ਕੀਤਾ ਹੈ। ਇਹ ਜਿਹੜੀਆਂ ਪ੍ਰੋਬਲਮਸ ਸਾਡੇ ਜਿਹੜਾ ਦੇਸ਼ਾਂ ਦੇ ਵਿੱਚ ਵੱਧ ਰਹੀਆਂ ਨੇ, ਬੀ ਟੀ ਕਿਊ ਜਾਂ ਹੋਰ ਸਾਰੀਆਂ ਜਿੰਨੇ ਵੀ ਇਹ ਕਹਿ ਸਕਦੇ ਹਾਂ ਆਪਣੇ ਲਿੰਗਾਂ ਦੀਆਂ ਪ੍ਰੋਬਲਮ ਨੇ। ਅਤੇ ਇਸੇ ਤਰ੍ਹਾਂ ਅੱਗੇ ਚੱਲੀਏ ਇਸ ਦੇ ਵਿੱਚ, ਇਸ ਦੇ ਨਾਲ ਹੀ ਕਹਿੰਦੇ ਨੇ ਸੈਨੀਟਾਈਜ਼ਰ ਦੇ ਵਿੱਚ ਪਾਏ ਜਾਣ ਵਾਲੇ ਜਿਹੜੇ ਕੈਮੀਕਲ ਵੀ ਖੂਨ ਦੇ ਰਾਹੀਂ ਚਮੜੀ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਹਾਰਮੋਨਸ 'ਤੇ ਵੀ ਅਸਰ ਪਾਉਂਦੇ ਆ। ਡਾਕਟਰ ਐਸ ਐਨ ਬਾਸੂ ਦਾ ਕਹਿਣਾ ਹੈ ਕਿ ਸਾਡੇ ਸਰੀਰ ਦੇ ਵਿੱਚ ਕਿਸਪੇਪਟਿਨ ਨਾਮ ਦਾ ਇੱਕ ਹਾਰਮੋਨ ਹੁੰਦਾ ਹੈ। ਇਹ ਸਮੇਂ ਤੋਂ ਪਹਿਲਾਂ ਪਿਊਬਰਟੀ ਦੇ ਲੱਛਣ ਨੂੰ ਵਿਕਸਿਤ ਕਰਨ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਹੀ ਹੋਰ ਕਾਰਨ ਮਿਲ ਕੇ ਹਾਰਮੋਨਸ ਦੇ ਸੰਤੁਲਨ ਨੂੰ ਵਿਗਾੜਦੇ ਹੈ, ਜਲਦੀ ਪਿਊਬਰਟੀ ਦਾ ਕਾਰਨ ਬਣਦੇ ਨੇ। ਪਰ ਇਹਨਾਂ ਸਾਰੇ ਕਾਰਨਾਂ ਦਾ ਅਜਿਹੇ ਅਧਿਐਨ ਕੀਤਾ ਜਾ ਰਿਹਾ ਹੈ ਜੇ ਇਹਨਾਂ ਨੂੰ ਹਾਲ ਹੀ ਦੇ ਵਿੱਚ ਆ ਰਹੇ ਮਾਮਲਿਆਂ ਦੇ ਲਈ ਜਿਹੜਾ ਸਿਰਫ ਪੰਜ ਫੀਸਦੀ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ। ਸਿੱਧੇ ਤੌਰ ਦੇ ਉੱਤੇ ਨਹੀਂ ਨਾ ਕਹਿ ਸਕਦੇ, ਉਹ ਅਸਿੱਧੇ ਤੌਰ ਦੇ ਉੱਤੇ ਕਹਿ ਸਕਦੇ ਨੇ। ਇੱਦਾਂ ਦਾ ਜਿਹੜਾ ਖਾਣਾ ਬਣਾਉਂਦੇ ਨੇ ਉਹਨਾਂ ਨੂੰ ਵੀ ਪਤਾ ਸਾਰਾ ਕੁਝ, ਜਿਹੜਾ ਪੈਕਡ ਫੂਡ ਬਣਦਾ ਹੈ ਸਾਰਾ ਕੁਝ ਉਹਨਾਂ ਨੂੰ ਪਤਾ, ਮੰਨਦੇ ਵੀ ਨੇ। ਪਿਛਲੇ ਦਿਨਾਂ 'ਚ ਵੀ ਗੱਲ ਕੀਤੀ ਸੀ ਕਿ ਜਿਹੜਾ ਗਾਰਬੇਜ ਫੂਡ ਨਾਂ ਦੀ ਦੇਖੋ ਡਾਕਟਰ ਨੇ ਬ੍ਰਿਟੇਨ ਦੇ ਵਿੱਚ, ਉਹ ਆਪਣੇ ਆਪ ਦੇ ਉੱਤੇ ਉਹਨਾਂ ਨੇ ਜਿਹੜਾ ਐਕਸਪੈਰੀਮੈਂਟ ਕੀਤੇ ਨੇ, ਵੀਹਾਂ ਤੀਹਾਂ ਦਿਨਾਂ ਦੇ ਵਿੱਚ ਉਹਨਾਂ ਦੇ ਬ੍ਰੇਨ ਦਾ ਸਾਈਜ਼ ਕਿੱਦਾਂ ਵੱਧ ਜਾਂਦਾ, ਜਿਹੜਾ ਤਿਆਰ ਕੀਤਾ ਖਾਣਾ ਜਿਹੜਾ ਖਾਂਦੇ ਨੇ ਸਿਰਫ ਗਰਮ ਕਰਨਾ ਹੈ, ਅਤੇ ਜਿਹੜਾ ਘਰ ਦੇ ਵਿੱਚ ਖਾਣਾ ਹੈ ਅਤੇ ਉਹਦੇ ਨਾਲ ਕਿੰਨਾ ਫਰਕ ਪੈਂਦਾ, ਅਤੇ weight ਵੀ ਵੱਧਦਾ ਹੈ ਅਤੇ ਸਾਰੀਆਂ ਚੀਜ਼ਾਂ, ਫੈਟ ਵੀ ਵੱਧਦੀ ਹੈ, ਸਾਰੀਆਂ ਚੀਜ਼ਾਂ ਵੱਧ ਰਹੀਆਂ ਨੇ। ਗਰੀਸੀ ਫੂਡ ਸਾਰਿਆਂ ਨਾਲੋਂ ਮਾੜਾ ਤੇਲ ਜਿਹੜਾ ਹੈ, ਪਾਮ ਓਇਲ ਜਿਹੜਾ ਉਹਦੇ ਵਿੱਚ ਵਰਤਿਆ ਜਾਂਦਾ। ਅਰਚਨਾ ਅਤੇ ਰਾਸ਼ੀ ਦੀਆਂ ਬੇਟੀਆਂ ਨੂੰ ਦਵਾਈਆਂ ਦੇ ਨਾਲ ਟੀਕੇ ਲਗਾਏ ਜਾ ਰਹੇ ਨੇ ਤਾਂ ਜੋ ਇੱਕ ਉਮਰ ਤੱਕ ਉਹਨਾਂ ਦੇ ਪੀਰੀਅਡਸ ਨੂੰ ਰੋਕਿਆ ਜਾ ਸਕੇ। ਡਾਕਟਰ ਦਾ ਕਹਿਣਾ ਹੈ ਕਿ ਇਸ ਉਮਰ ਦੇ ਵਿੱਚ ਕੁੜੀਆਂ ਇੰਨੀਆਂ ਬੁੱਧੀਮਾਨ ਨਹੀਂ ਹੁੰਦੀਆਂ ਕਿ ਉਹ ਪੀਰੀਅਡਸ ਦੇ ਦੌਰਾਨ ਆਪਣੀ ਸਿਹਤ ਅਤੇ ਸਫਾਈ ਦਾ ਧਿਆਨ ਰੱਖ ਸਕਣ। ਇਸ ਦੇ ਨਾਲ ਹੀ ਜਲਦੀ ਹੋ ਜਵਾਨੀ ਦੀ ਸ਼ੁਰੂਆਤ ਦਾ ਨਕਾਰਾਤਮਕ ਪ੍ਰਭਾ ਪ੍ਰਭਾਵ ਜਿਹੜਾ ਹੈ ਮਨੋਵਿਗਿਆਨਕ ਤੌਰ ਦੇ ਉੱਤੇ ਵੀ ਦੇਖਿਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਦੀਆਂ ਕੁੜੀਆਂ ਉਹਨਾਂ ਨੂੰ ਵੱਖਰਾ ਸਮਝਦੀਆਂ ਨੇ, ਫਿਰ ਦੂਰ ਹੋ ਜਾਂਦੀਆਂ ਨੇ। ਫਰੈਂਡ ਸਰਕਲ ਸਰਕਲ ਦੇ ਵਿੱਚ ਵੀ ਜਿਹੜੀ ਹੈ ਤਬਦੀਲੀ ਆਉਂਦੀ ਹੈ। ਜੀ ਦੋਸਤੋ, ਇਹ ਸੀ ਜੀ, ਮੈਨੂੰ ਤਾਂ ਬਾਕਮਾਲ ਗੱਲ ਲੱਗੀ ਹੈ, ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਬਾਕੀ ਗੱਲਬਾਤ ਦੇ ਵਿੱਚ ਤੁਸੀਂ ਵੀ ਵਾਧਾ ਕਰ ਸਕਦੇ ਹੋ। ਅਤੇ ਗੱਲਬਾਤ ਸੀਗੀ ਜੀ ਛੇ ਸਾਲ ਦੀਆਂ ਬੱਚਿਆਂ ਨੂੰ ਪੀਰੀਅਡਸ ਆਉਣ ਦੇ ਉੱਤੇ ਉਮਰ ਤੋਂ ਵੱਡੇ ਦਿਖਣ ਦੇ ਕੀ ਕਾਰਨ ਨੇ, ਕੀ ਇਹ ਚਿੰਤਾ ਵਾਲੀ ਗੱਲ ਹੈ ਕਿ ਨਹੀਂ ਹੈ। ਅਸੀਂ ਤਾਂ ਧੜਾ ਧੜ ਦਵਾਈਆਂ ਸਪਰੇਆਂ ਛਿੜਕ ਰਹੇ ਹਾਂ, ਪਰ ਇਹਨਾਂ ਦੇ ਨਤੀਜੇ ਜਿਹੜੇ ਨੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਨਜ਼ਰ ਆਉਣ ਲੱਗ ਗਏ ਨੇ ਅਤੇ ਇਹਦਾ ਧਿਆਨ ਰੱਖਣ ਦੀ ਜ਼ਰੂਰਤ ਆ। ਪਹਿਲਾਂ ਰੂੜੀ ਪਾ ਕੇ ਵੀ ਜਿਹੜੀ ਹੈ ਕਹਿ ਸਕਦੇ ਹਾਂ ਕਿ ਖੇਤੀ ਕੀਤੀ ਜਾਂਦੀ ਸੀ, ਨੈਚੁਰਲ ਖੇਤੀ ਦੀ ਗੱਲ ਆਉਂਦੀ ਹੈ, ਮਾੜੀ ਮੋਟੀ ਦਵਾਈ ਚਲੋ ਗੱਲ ਬਣ ਜਾਂਦੀ ਹੈ, ਪਰ ਹਰ ਪਾਸੇ ਹੀ ਜਦੋਂ ਦਵਾਈ ਦਾ ਇਹ ਰੁਝਾਨ ਹੈ ਤਾਂ ਫਿਰ ਉਹ ਜਿਹੜਾ ਖਤਰਨਾਕ ਸਾਬਤ ਹੋਵੇਗਾ ਆਉਣ ਵਾਲੇ ਸਮੇਂ 'ਚ।